ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਧੰਨ ਧੰਨ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ ਹੋ। ਦੋਹਰਾ। ਪੂਰਨ ਸਤਿਗੁਰ ਗਿਆਨਨਾਥ ਜੀ, ਆਦਿ ਪੁਰਖ ਦਾ ਨੂਰ। ਕਰਦੀ ਜੋਤੀ ਜਿਨ੍ਹਾਂ ਦੀ, ਦੁਖੀਆਂ ਦੇ ਦੁੱਖ ਦੂਰ। ਜੋਤ ਗੁਰਾਂ ਦੀ ਬਖਸ਼ਦੀ, ਜਿਨ੍ਹਾਂ ਨੂੰ ਵਰਦਾਨ। ਕਰਦੇ ਬਖਸ਼ਿਸ਼ ਉਹਨਾਂ ਤੇ ਵਾਲਮੀਕ ਭਗਵਾਨ। ਜੋ ਸਤਿਗੁਰ ਨੂੰ ਪੂਰਨ ਸਿਮਰਨ, ਪੂਰਨ ਸ਼ਰਧਾ ਰੱਖ, ਕਰਨ ਸਹਾਇਤਾ ਉਹਨਾਂ ਦੀ ਸਤਿਗੁਰ ਜੀ ਪ੍ਰਤੱਖ। ਗਿਆਨਨਾਥ ਮਹਾਰਾਜ ਜੀ ਪੂਰਨ ਸ਼ਕਤੀਵਾਨ, ਕਰਨ ਮੁਰਾਦਾਂ ਪੂਰੀਆਂ ਸਤਿਗੁਰ ਜਾਣੀ ਜਾਣ। ਪੂਰਨ ਦੇ ਪਰਮੇਸ਼ਵਰ ਸਤਿਗੁਰ ਗਿਆਨਨਾਥ ਮਹਾਰਾਜ, ਬਖਸ਼ਿਆ ਹੈ ਭਗਵਾਨ ਜਿਨ੍ਹਾਂ ਨੂੰ ਤ੍ਰੈਲੋਕੀ ਦਾ ਰਾਜ। ਦਇਆ ਧਰਮ ਤੇ ਹੱਥੀਂ ਆਪਣੀ ਜਿਨ੍ਹਾਂ ਕੀਤਾ ਦਾਨ, ਪੂਰਨ ਉਸਨੂੰ ਹਰਿਆ ਕਰਦੇ ਵਾਲਮੀਕ ਭਗਵਾਨ। ਪੂਰਨ ਮਾਇਆ ਮਹਿਲ ਜਗੀਰਾਂ, ਰੁਤਬੇ ਜਾਹੋ ਜਲਾਲ। ਮੋਇਆਂ ਨਾਲ ਮਨੁੱਖ ਦੇ ਕੁਝ ਨਹੀਂ ਜਾਂਦਾ ਨਾਲ। ਪੂਰਨ ਕਹਿੰਦੇ ਵੇਦ ਨੇ, ਗੀਤਾ ਗ੍ਰੰਥ ਪੁਰਾਣ। ਸ਼ਬਦ ਗੁਰੂ ਬਿਨ ਜੀਵ ਦੀ ਹੁੰਦੀ ਨਹੀਂ ਕਲਿਆਣ। ਧੀਆਂ ਪੁੱਤਰ ਲక్ష్ਮੀ ਪੂਰਨ ਸ਼ੋਭਾ ਸ਼ਾਨ। ਪੂਰਨ ਸਤਿਗੁਰ ਬਖਸ਼ਦੇ ਜੇ ਹਿਰਦਿਓਂ ਜਾਗੇ ਗਿਆਨ।
ਸ਼ਬਦ ਗੁਰੂ ਸੰਗ ਹਿਰਦੇ ਅੰਦਰ, ਜਿਸ ਦੇ ਵਸ ਗਿਆ ਨਾਮ। ਪੂਰਨ ਉਸ ਦੀ ਬਣੀ ਆਤਮਾ, ਗੁਰੂ ਵਾਲਮੀਕ ਦਾ ਧਾਮ। ਲੇਖੇ ਲੱਗੇ ਧਰਮ ਦੇ ਉਹ ਮਾਇਆ ਪੂਰਨ ਧਨ। ਸਵਰਗਪੁਰੀ ਵਿੱਚ ਝੰਡੇ ਝੂਲਣ, ਮਾਤ ਲੋਕ ਵਿੱਚ ਰੂਪ ਪ੍ਰਸੰਨ। ਤ੍ਰੈ ਲੋਕੀ ਪੂਰਨ ਜੋ ਤ੍ਰੈ ਲੋਕੀ ਪੂਰਨ ਪਾਲੈ, ਉਸ ਈਸ਼ਵਰ ਦੀ ਕਥਾ ਅਕਥ। ਜੰਮਣਾ।